ਤੁਹਾਡੀ ਲੁੱਕ ਤੋਂ, ਤੁਹਾਡੀ ਪੱਗ ਤੋਂ ਲੱਗ ਰਿਹਾ ਤੁਸੀਂ ਸਿੱਧੂ ਮੂਸੇਵਾਲੇ ਦੇ ਫੈਨ ਹੋ, ਮੈਂ ਸਹੀ ਹਾਂ ਜਾਂ ਗਲਤ ਹਾਂ?
ਆਪ ਹੀ ਗਾਉਂਦੇ ਆ, ਮਤਲਬ ਸਿੱਧੂ ਵਾਂਗੂ ਗਾਨਾ ਬਸ।
ਜਿਵੇਂ Diljit Dosanjh ਹੋ ਗਿਆ, ਸਿੱਧੂ ਮੂਸੇਵਾਲਾ ਹੋ ਗਿਆ, ਉਹ ਜਦੋਂ ਜੀਐਨਈ ਚ ਗਾਉਂਦੇ ਸੀ ਤਾਂ ਬੜੀ ਫੈਨ ਫੋਲੋਇੰਗ ਹੁੰਦੀ।
ਐਡਮਾਇਰ ਸਿੱਧੂ ਨੂੰ ਕਰਦਾ, ਪਰ ਸ਼ੌਂਕ ਮੈਨੂੰ ਦਿਲਜੀਤ ਨੂੰ ਦੇਖ ਕੇ ਪਿਆ। ਉਹ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ।
ਤੁਹਾਡੀ ਲੁੱਕ ਤੋਂ, ਤੁਹਾਡੀ ਪੱਗ ਤੋਂ ਲੱਗ ਰਿਹਾ ਤੁਸੀਂ ਸਿੱਧੂ ਮੂਸੇਵਾਲੇ ਦੇ ਫੈਨ ਹੋ, ਮੈਂ ਸਹੀ ਹਾਂ ਜਾਂ ਗਲਤ ਹਾਂ?
ਹਾਂਜੀ ਹਾਂਜੀ, ਤੁਸੀਂ ਸਹੀ ਹੋ ਪੂਰਾ।
ਸਿੱਧੂ ਮੂਸੇਵਾਲੇ ਦੇ ਫੈਨ ਹੋ ਤੁਸੀਂ?
ਹਾਂਜੀ ਹਾਂਜੀ।
ਇਹ ਲੁੱਕ ਵਾਈਜ਼ ਵੀ ਹੋ? ਕਿਉਂਕਿ ਦੇਖੋ, ਮੈਂ ਸੁਣਿਆ ਤੁਹਾਡੇ ਗਾਣੇ ਵੀ ਆ ਚੁੱਕੇ ਨੇ।
ਹਾਂਜੀ ਹਾਂਜੀ।
ਕਿਸ ਤਰੀਕੇ ਦੇ ਗਾਣੇ ਗਾਉਂਦੇ ਹੋ? ਸਿੱਧੂ ਮੂਸੇਵਾਲੇ ਦਾ ਦੇਖੋ ਤੁਸੀਂ ਫੈਨ ਹੋ ਤਾਂ ਓਬਵੀਅਸ ਜਿਹੀ ਗੱਲ ਹੈ, ਰੈਪ ਵੀ ਹੁੰਦਾ ਹੋਊਗਾ ਤੇ ਪੰਜਾਬ ਦੀ ਗੱਲ ਵੀ ਹੁੰਦੀ ਹੈ।
ਹਾਂਜੀ ਹਾਂਜੀ।
ਜਿੰਨੇ ਕੁ ਗਾਣੇ ਗਾਏ ਆ, ਉਹਦੇ ਵਿੱਚ ਰੈਪ ਸੀਗਾ?
ਰੈਪ ਨਹੀਂ ਸੀਗਾ, ਆਪਾਂ ਮਤਲਬ ਆਪ ਹੀ ਗਾਉਂਦੇ ਆ।
ਅੱਛਾ।
ਮਤਲਬ ਸਿੱਧੂ ਵਾਂਗੂ ਗਾਨਾ ਬਸ।
ਤੁਸੀਂ ਲਿਖਦੇ ਵੀ ਹੋ Song?
ਹਾਂਜੀ ਹਾਂਜੀ, ਲਿਖਦਾ ਵੀ ਆ ਮੈਂ।
ਅੱਛਾ, ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਆਹ ਦੱਸੋ, ਤੁਹਾਡੀ ਉਮਰ ਕਿੰਨੀ ਹੈ ਤੇ ਕਿਹੜੀ ਕਲਾਸ 'ਚ ਹੋ?
ਮੈਂ ਜੀ ਚੌਦਾਂ ਸਾਲ ਦਾ ਤੇ ਮੇਰੀ ਕਲਾਸ ਹੈ ਨਾਈਨਥ।
ਨਾਈਨਥ ਕਲਾਸ ਹੈ ਤੁਹਾਡੀ, ਚੌਦਾਂ ਸਾਲ ਦੇ ਹੋ। ਤੇ ਮੈਨੂੰ ਆਹ ਦੱਸੋ, ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਗਾਣੇ ਵੀ ਗਾਨਾ ਤੇ ਸਟੱਡੀ ਵੀ ਕਰ ਰਿਹਾ, ਬੈਲੈਂਸ ਹੋ ਜਾਂਦਾ?
ਹਾਂਜੀ ਹਾਂਜੀ, ਬੈਲੈਂਸ ਕਰਨ ਤੇ ਹੋ ਜਾਂਦਾ।
ਸਕੂਲੋਂ ਝਿੜਕਾਂ ਤਾਂ ਨਹੀਂ ਪੈਂਦੀਆਂ?
ਨਹੀਂ ਨਹੀਂ।
ਫੈਨ ਫੋਲੋਇੰਗ ਹੁੰਦੀ ਹੈ? ਜਿਵੇਂ ਤੁਸੀਂ ਜਾਂਦੇ ਹੋ ਸਕੂਲ, ਐਂਟਰੀ ਕਰਦੇ ਹੋ, ਜਿਵੇਂ ਦਿਖਾਉਂਦੇ ਹੋ ਨਾ ਕਿ ਅਸੀਂ ਬੱ- ਜਿਵੇਂ Diljit Dosanjh ਹੋ ਗਿਆ, ਸਿੱਧੂ ਮੂਸੇਵਾਲਾ ਹੋ ਗਿਆ, ਉਹ ਜਦੋਂ ਜੀਐਨਈ ਚ ਗਾਉਂਦੇ ਸੀ ਤਾਂ ਬੜੀ ਫੈਨ ਫੋਲੋਇੰਗ ਹੁੰਦੀ, ਤੁਹਾਡੀ ਹੁੰਦੀ ਹੈ ਜਿਵੇਂ ਸਕੂਲ ਚ ਗਾਉਂਦੇ ਹੋ ਕਦੇ ਸਟੇਜ ਤੇ?
ਨਹੀਂ, ਆਪਣੇ ਸਾਰੇ ਦੋਸਤ ਹੀ ਹੈ ਜੀ ਆਲਮੋਸਟ।
ਅੱਛਾ, ਅ, ਸੀਟੀਆਂ ਸੂਟੀਆਂ ਨਹੀਂ ਵੱਜਦੀਆਂ, ਹਾਲ ਚ ਗਾਉਂਦੇ ਹੋ?
ਨਹੀਂ ਨਹੀਂ, ਅਸੀਂ ਗਿਆ ਨਹੀਂ ਹਲੇ ਤੱਕ ਸਕੂਲ।
ਅੱਛਾ, ਇੱਦਾਂ ਨਹੀਂ ਗਏ। ਅੱਛਾ, ਗਾਇਆ ਨਹੀਂ ਹਲੇ ਉੱਥੇ?
ਸਕੂਲ ਨਹੀਂ ਗਿਆ।
ਕਿੱਥੇ ਗਾਇਆ ਕਿੱਥੇ? ਮੈਂ ਸੁਣਿਆ ਬਚਪਨ 'ਚ ਤੁਸੀਂ ਵਿਆਹਾਂ 'ਚ ਗਾਉਂਦੇ ਰਹੇ ਹੋ, ਬੜੀ ਤੁਹਾਡੀ ਫੈਨ ਫੋਲੋਇੰਗ ਹੁੰਦੀ ਰਹੀ ਵਿਆਹਾਂ 'ਚ, ਲੋਕੀ ਤੁਹਾਨੂੰ ਸੱਦਦੇ ਸੀ ਕਿ ਵੀ ਆ ਜਾ ਸਟੇਜ ਤੇ।
ਨਹੀਂ ਨਹੀਂ, ਮੈਂ ਜਾਂਦਾ ਸੀ ਵਿਆਹ ਤੇ, ਉਹ ਦਿੰਦੇ ਸੀ ਮੌਕਾ, ਆਓ ਗਾਓ।
ਅੱਛਾ।
ਹਾਂਜੀ।
ਕੀ ਕਹਿੰਦੇ ਸੀ ਵੀ ਆ ਜਾ ਬਈ ਕਾਕਾ?
ਹਾਂਜੀ, ਆਓ ਗਾਓ ਇੱਕ ਅੱਧਾ ਗੀਤ।
ਅੱਛਾ, ਨਹੀਂ ਤੁਹਾਨੂੰ ਮਤਲਬ ਪਹਿਲਾਂ ਤੋਂ ਉਹਨਾਂ ਨੂੰ ਪਤਾ ਸੀ ਵੀ ਤੁਸੀਂ ਗਾਉਂਦੇ ਹੋ ਕਿ ਤੁਹਾਨੂੰ ਦੇਖ ਕੇ, ਜਾਂ ਤੁਸੀਂ ਕਹਿੰਦੇ ਹੁੰਦੇ ਸੀ ਤੁਹਾਡੇ ਜਿਵੇਂ ਮੰਮੀ ਡੈਡੀ ਹਮੇਸ਼ਾ ਸਪੋਰਟ ਕਰਦੇ ਹੁੰਦੇ ਨੇ?
ਹੂੰ। ਨਹੀਂ, ਜਿਵੇਂ ਹੁਣ ਮੰਨ ਲਓ ਉਹਨਾਂ ਦੇ ਘਰੇ ਚਲੇ ਗਿਆ ਮੈਂ ਤੇ ਇੱਕ ਅੱਧਾ ਗੀਤ ਜਿਵੇਂ ਉੱਥੇ ਜਾ ਕੇ ਗਾਤਾ ਉਹਨਾਂ ਦੇ ਘਰੇ ਤੇ, ਫਿਰ ਜਿਵੇਂ ਮੰਨ ਲਓ ਕੱਲ੍ਹ ਨੂੰ ਵਿਆਹ ਆ ਗਿਆ ਤਾਂ ਫਿਰ ਉੱਥੇ ਫਿਰ ਗਾ ਦਿੰਦਾ ਹੁੰਦਾ ਸੀ ਮੈਂ।
ਅੱਛਾ। ਅੱਛਾ, ਤੈਨੂੰ ਬੁੱਕ ਕਰ ਲੈਂਦੇ ਹੁੰਦੇ ਸੀ ਵੀ ਆ ਜਾ ਤੂੰ ਮੇਰੇ ਉੱਥੇ ਵਿਆਹ ਤੇ ਵੀ ਗਾਣਾ।
ਬੁੱਕ ਤੇ ਨਹੀਂ, ਆਪਾਂ ਜਿਵੇਂ ਜਾਂਦੇ ਹਾਂ ਸਾਰਿਆਂ ਦੇ ਆਪਣੇ ਵਿਆਹ ਤੇ, ਉੱਥੇ ਜਾ ਕੇ ਇੱਕ ਸਟੇਜ ਤੇ ਗੀਤ ਗਾਤਾ।
ਅੱਛਾ, ਪਹਿਲਾ ਗੀਤ ਯਾਦ ਆ ਤੁਹਾਨੂੰ ਕਦੋਂ ਗਾਇਆ ਸੀ, ਕਿਹੜੀ ਉਮਰ 'ਚ ਗਾਇਆ ਸੀ?
ਆਲਮੋਸਟ ਦੋ ਹਜ਼ਾਰ ਸੋਲਾਂ ਚ ਗਿਆ ਹੋਊਗਾ, ਦੋ ਹਜ਼ਾਰ ਪੰਦਰਾਂ ਜਾਂ ਸੋਲਾਂ।
ਕਿ- ਕਿਹੜੀ ਕਲਾਸ ਸੀ ਉਦੋਂ?
ਉਦੋਂ ਮੈਂ ਸੀਗਾ ਯੂਕੇਜੀ ਜਾਂ ਫਸਟ 'ਚ, ਫਸਟ।
ਅੱਛਾ, ਯੂਕੇਜੀ ਫਸਟ। ਕੁਝ ਯਾਦ ਆ ਕਿਹੜਾ Song ਸੀ ਉਹ?
ਦਿਲਜੀਤ ਦਾ ਹੋਊਗਾ ਮੇਬੀ।
ਓਕੇ, ਕਿਹਨੂੰ ਐਡਮਾਇਰ ਕਰਦੇ ਹੋ?
ਐਡਮਾਇਰ ਸਿੱਧੂ ਨੂੰ ਕਰਦਾ, ਪਰ ਸ਼ੌਂਕ ਮੈਨੂੰ ਦਿਲਜੀਤ ਨੂੰ ਦੇਖ ਕੇ ਪਿਆ, ਜਿਵੇਂ ਫਸਟ।
ਓਕੇ, ਸਿੱਧ ਅ, ਦਿਲਜੀਤ ਨੂੰ ਦੇਖ ਕੇ, ਮਤਲਬ ਉਹਦੇ ਗਾਣਿਆਂ ਨੂੰ ਸੁਣ ਕੇ ਕਿ ਉਹਦੀ ਜਿਹੜੀ ਲਾਈਫ ਸਟਾਈਲ ਆ ਉਹ ਦੇਖ ਕੇ?
ਗਾਣਿਆਂ ਨੂੰ ਸੁਣ ਕੇ, ਜਦੋਂ ਪਹਿਲਾਂ ਦੋ ਹਜ਼ਾਰ ਤੇਰਾਂ, ਚੌਦਾਂ, ਪੰਦਰਾਂ ਚ ਉਹ ਗਾਉਂਦਾ ਸੀਗਾ।
ਅੱਛਾ।
ਹੂੰ।
ਤੇ ਹੁਣ ਕਦੇ ਸੋਚਿਆ ਕਿ ਮੈਂ ਵੱਡਾ ਹੋ ਕੇ Diljit Dosanjh ਨਾਲ ਕੰਮ ਕਰੂੰਗਾ ਜਾਂ ਉਹਦੇ ਵਰਗਾ ਕੰਮ ਕਰਨ ਲੈਵਲ ਜਾਣਾ?
ਹਾਂਜੀ, ਦਿਲਜੀਤ ਵਰਗਾ ਲੈਵਲ ਕਰਨਾ ਤੇ ਸਿੱਧੂ ਵਰਗਾ ਕੰਮ ਕਰਨਾ।
ਉਹਦੇ ਲਈ ਕੀ ਕਰ ਰਹੇ ਹੋ? ਇੱਕ ਜਿਵੇਂ ਮ, ਸਾਡੇ ਤੁਹਾਡੇ ਵਰਗੇ ਨੌਜਵਾਨ ਦੇਖ ਰਹੇ ਹੋਣੇ ਸਾਡੇ ਡੇਲੀ ਪੋਸਟ ਦੇ ਉੱਤੇ, ਕਿਉਂਕਿ ਦੇਖੋ ਬੱਚਿਆਂ ਨੂੰ ਤਾਂ ਹੁੰਦਾ ਕਿ ਇੱਕ ਉਹ ਅਗਲਾ ਕੋਰਸ ਵੀ ਕਰ ਲੈਣਾ ਛੁੱਟੀਆਂ 'ਚ, ਉਹ ਵੀ ਬੜੀ ਮੁਸ਼ਕਿਲ ਹੁੰਦੀ ਆ। ਤੁਸੀਂ ਹੁਣ ਅ, ਆਪਣੀ ਪੜ੍ਹਾਈ ਵੀ ਪੂਰੀ ਕਰ ਰਹੇ ਹੋ, ਗਾਣੇ ਵੀ ਲਿਖ ਰਹੇ ਹੋ ਤੇ ਗਾ ਰਹੇ ਹੋ, ਹੈ ਨਾ? ਇਹ ਕਿੱਦਾਂ ਬੈਲੈਂਸ ਸਾਰਾ ਕਰ ਰਹੇ ਹੋ?
ਉਹ ਤਾਂ ਬੈਲੈਂਸ ਹੈ, ਹੁਣ ਜਦੋਂ ਜਿਸ ਚੀਜ਼ ਦਾ ਟਾਈਮ ਹੈ ਕਰ ਲਈਦਾ।
ਅੱਛਾ, ਤੇ ਮੈਨੂੰ ਤੁਸੀਂ ਕਿਹਾ ਮੈਂ ਸਿੱਧੂ ਮੂਸੇਵਾਲੇ ਦੇ ਫੈਨ ਆ, ਇੱਕ ਪਹਿਲਾਂ Song ਸੁਣਾ ਦਿਓ, ਕਿਉਂਕਿ ਦੇਖੋ ਸਾਡੇ ਦਰਸ਼ਕ ਨੇ, ਉਹਨਾਂ ਨੂੰ ਇੱਕ ਵਾਰੀ ਜਦ ਤੱਕ ਤੁਸੀਂ ਦੱਸੋਗੇ ਨਹੀਂ ਨਾ ਕਿ ਹਾਂ ਤੁਹਾਨੂੰ ਗਾਣਾ ਆਂਦਾ। ਇੱਕ ਕੋਈ ਵੀ ਸਿੱਧੂ ਮੂਸੇਵਾਲੇ ਦੀ ਗਾਣੇ ਦੀ ਲਾਈਨ ਸੁਣਾ
ਕਿਹੜੇ ਗਾਣੇ ਦੀ? ਕੋਈ ਵੀ?
ਦਿਓ, ਕੋਈ ਵੀ ਸੁਣਾ ਦਿਓ ਜਿਹੜਾ ਤੁਹਾਨੂੰ ਵਧੀਆ ਲੱਗਦਾ।
ਹੋ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਹੋ ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤੂੰ ਦੁਨੀਆ ਸਵਾਦ ਲੈਂਦੀ ਐ। ਆ ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੋਂ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਗਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਉਹ ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।